ਅਰਜਨ ਛੇ ਸੌ ਪੰਜ ਆ, ਚੌਦਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਟਾਇਰ ਇਹਦੇ ਵੀ ਪੂਰੇ ਚੰਗੇ, ਅੱਧੇ ਟਾਇਰ, ਅੱਧਿਓਂ ਜ਼ਿਆਦਾ। ਟਰੈਕਟਰ ਪੂਰਾ ਸਾਫ। ਫਾਰਮ ਟਰੈਕ ਸੱਠ, ਗਿਆਰਾਂ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ। ਟਾਇਰ ਇਹਦੇ ਹੈਗੇ ਸੱਤਰ ਕੁ ਪੈਸੇ। ਫਾਰਮ ਟਰੈਕ ਸੱਠ, ਨੜਿਨਵੇਂ ਮਾਡਲ, ਦੋ ਲੱਖ ਰੁਪਈਆ ਰੇਟ ਇਹਦਾ। ਟਾਇਰ ਇਹਦੇ ਹੈਗੇ ਚਾਲੀ ਕੁ ਪੈਸੇ, ਮੂਹਰਲੇ ਟਾਇਰ ਵੀ ਆ, ਅੱਧਿਓਂ ਘੱਟ ਹੀ ਆ। ਅਰਜਨ ਛੇ ਸੌ ਪੰਜ, ਦਸ ਮਾਡਲ, ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਅੱਧੇ ਗਾ। ਟਰੈਕਟਰ ਵੀ ਪੂਰਾ ਸਾਫ ਆ। ਸਵਰਾਜ ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਟਾਇਰ ਇਹਦੇ ਪੂਰੇ ਚੰਗੇ ਆ, ਸੱਠ ਪੈਸੇ ਟਾਇਰ ਹੈਗੇ ਆ। ਡੈਕ ਡੁੱਕ ਲੱਗਾ, ਛਤਰੀ ਛੁਤਰੀ ਪੂਰੀ ਸੋਹਣੀ ਲੱਗੀ ਹੋਈ ਆ। ਮੂਹਰਲੇ ਟਾਇਰ ਵੀ ਪੂਰੇ ਚੰਗੇ ਆ। ਸੱਤ ਸੌ ਚੁਤਾਲੀ, ਦੋ ਹਜ਼ਾਰ ਇੱਕ ਮਾਡਲ, ਢਾਈ ਲੱਖ ਰੁਪਈਆ ਰੇਟ ਇਹਦਾ। ਇਹ ਵੀ ਟਰੈਕਟਰ ਪੂਰਾ ਸਾਫ ਆ। ਟਾਇਰ ਵੀ ਚੰਗੇ, ਸੱਤਰ ਪਝੱਤਰ ਪੈਸੇ ਟਾਇਰ ਆ, ਮੂਹਰਲੇ ਟਾਇਰ ਅੱਧੇ ਗਾ। ਟਰੈਕਟਰ ਇਹ ਵੀ ਪੂਰਾ ਸਾਫ ਆ। ਡਿਸਟ੍ਰੀਬਿਊਟਰ ਲੱਗਾ ਵੇ। ਮੈਸੀ ਦੋ ਸੌ ਇਕਿਆਲੀ, ਛੇ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਟਾਇਰ ਮਗਰਲੇ ਹੈਗੇ ਸੱਤਰ ਪੈਸੇ, ਮੂਹਰਲੇ ਟਾਇਰ ਵੀ ਅੱਧੇ ਆ। ਇਹ ਵੀ ਟਰੈਕਟਰ ਪੂਰਾ ਸਾਫ ਆ। ਸਟੈਂਡਰਡ ਚਾਰ ਸੌ ਪੰਜਾਹ, ਸਤਾਰਾਂ ਮਾਡਲ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਹੈਗੇ ਇਹਦੇ ਤੀਹ ਕੁ ਪੈਸੇ, ਮੂਹਰਲੇ ਟਾਇਰ ਅੱਧੇ ਗਾ। ਟਰੈਕਟਰ ਪੂਰਾ ਸਾਫ ਪਿਆ ਓਰੀਜਨਲ।